ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਜਵਾਨ ਲੜਕਾ ਰਹਿੰਦਾ ਸੀ। ਉਹ ਹਮੇਸ਼ਾ ਕਿਸੇ ਨਾ ਕਿਸੇ ਫਿਕਰ ਵਿੱਚ ਹੀ ਘਿਰਿਆ ਰਹਿੰਦਾ ਸੀ। ਜੇਕਰ ਕੋਈ ਉਸ ਨੂੰ ਨਕਾਰਾਤਮਕ ਗੱਲ ਕਹਿ ਦਿੰਦਾ ਜਾਂ ਕੋਈ ਮਾੜੀ ਘਟਨਾ ਘਟਦੀ, ਉਹ ਉਸ ਉੱਪਰ ਹੀ ਸੋਚਣਾ ਸ਼ੁਰੂ ਕਰ ਦਿੰਦਾ ਸੀ। ਇਹ ਵਿਚਾਰ ਉਸਦੇ ਮਨ ਵਿੱਚ ਦਿਨ ਰਾਤ ਚੱਲਦੇ ਰਹਿੰਦੇ ਸੀ। ਨਾ ਉਹ ਚੱਜ ਨਾਲ ਆਪਣਾ ਕੰਮ ਕਰ ਸਕਦਾ ਸੀ ਤੇ ਨਾ ਹੀ ਕਿਸੇ ਗੱਲ ਤੇ ਠੀਕ ਤਰ੍ਹਾਂ ਧਿਆਨ ਲਗਾ ਸਕਦਾ ਸੀ। ਸਮੇਂ ਦੇ ਨਾਲ ਉਸ ਦਾ ਸੁਭਾਅ ਵੀ ਕੁਝ ਚਿੜਚਿੜਾ ਹੋ ਗਿਆ ਤੇ ਉਹ ਤਣਾਅ ਵਿੱਚ ਰਹਿਣ ਲੱਗ ਪਿਆ। ਇੱਕ ਦਿਨ ਉਹ ਅਚਾਨਕ ਹੀ ਇੱਕ ਮਹਾਤਮਾ ਨੂੰ ਮਿਲਿਆ, ਜੋ ਉਸਦੇ ਪਿੰਡ ਦੇ ਬਾਹਰ ਇੱਕ ਝੋਪੜੀ ਵਿੱਚ ਰਹਿੰਦੇ ਸਨ। ਮਹਾਤਮਾ ਨੇ ਉਸ ਦਾ ਚਿਹਰਾ ਵੇਖ ਕੇ ਆਪਣੇ ਆਪ ਹੀ ਪੁੱਛ ਲਿਆ ਕਿ ਤੇਰੇ ਚਿਹਰੇ ਤੋਂ ਲੱਗਦਾ ਹੈ ਜਿਵੇਂ ਤੂੰ ਅੰਦਰੋਂ ਬਹੁਤ ਪਰੇਸ਼ਾਨ ਹੋਵੇਂ। ਤਾਂ ਉਸ ਲੜਕੇ ਨੇ ਵੀ ਜਵਾਬ ਵਿੱਚ ਮਹਾਤਮਾ ਨੂੰ ਕਿਹਾ ਕਿ ਉਹ ਹਮੇਸ਼ਾ ਹੀ ਨਕਾਰਾਤਮਕ ਵਿਚਾਰਾਂ ਵਿੱਚ ਘਿਰਿਆ ਰਹਿੰਦਾ ਹੈ। ਉਸ ਨੇ ਕਿਹਾ ਕਿ ਮੈਨੂੰ ਗੁਜ਼ਰੀਆਂ ਹੋਈਆਂ ਮਾੜੀਆਂ ਘਟਨਾਵਾਂ ਭੁੱਲਣ ਵਿੱਚ ਬਹੁਤ ਮੁਸ਼ਕਲ ਹੁੰਦੀ ਆ। ਜੇਕਰ ਮੈਨੂੰ ਕੋਈ ਛੋਟੀ ਜਿਹੀ ਮਾੜੀ ਗੱਲ ਵੀ ਕਹਿ ਦੇਵੇ ਤਾਂ ਮੈਂ ਉਸ ਬਾਰੇ ਸੋਚਦਾ ਹੀ ਰਹਿਣਾ। ਮਹਾਤਮਾ ਬਿਨਾਂ ਕੁਝ ਬੋਲੇ ਉਸ ਦੀਆਂ ਸਾਰੀਆਂ ਗੱਲਾਂ ਸੁਣਦੇ ਰਹੇ। ਉਹ ਫਿਰ ਬਿਨਾਂ ਕੋਈ ਜਵਾਬ ਦਿੱਤੇ ਆਪਣੀ ਝੋਪੜੀ ਦੇ ਅੰਦਰ ਚਲੇ ਗਏ। ਲੜਕਾ ਹੈਰਾਨ ਹੋ ਜਾਂਦਾ, ਪਰ ਫਿਰ ਵੀ ਉਹ ਮਹਾਤਮਾ ਦਾ ਇੰਤਜ਼ਾਰ ਕਰਦਾ ਰਹਿੰਦਾ। ਕੁਝ ਦੇਰ ਬਾਅਦ ਮਹਾਤਮਾ ਵਾਪਸ ਆਏ ਤਾਂ ਉਹਨਾਂ ਨੇ ਹੱਥ ਵਿੱਚ ਇੱਕ ਗਿਲਾਸ ਫੜਿਆ ਹੋਇਆ ਸੀ। ਉਹਨਾਂ ਨੇ ਲੜਕੇ ਨੂੰ ਕਿਹਾ ਕਿ ਇਸ ਗਿਲਾਸ ਦਾ ਵਜ਼ਨ ਭਲਾ ਕਿੰਨਾ ਹੋਵੇਗਾ? ਤਾਂ ਲੜਕੇ ਨੇ ਕਿਹਾ ਕਿ ਬਹੁਤ ਹੀ ਹਲਕਾ ਗਲਾਸ ਲੱਗਦਾ, ਸ਼ਾਇਦ ਕੁਝ ਕੁ ਗ੍ਰਾਮ ਹੀ ਇਸ ਦਾ ਵਜ਼ਨ ਹੋ ਸਕਦਾ। ਮਹਾਤਮਾ ਨੇ ਕਿਹਾ ਕਿ ਜੇਕਰ ਮੈਂ ਇਸ ਨੂੰ ਕੁਝ ਸਮਾਂ ਇਸੇ ਤਰ੍ਹਾਂ ਫੜ ਕੇ ਖੜਾ ਰਿਹਾ ਤਾਂ ਕੀ ਹੋਵੇਗਾ? ਲੜਕੇ ਨੇ ਕਿਹਾ, ਕੁਝ ਖਾਸ ਨਹੀਂ, ਇਹ ਆਰਾਮ ਨਾਲ ਰਹਿ ਜਾਵੇਗਾ। ਮਹਾਤਮਾ ਨੇ ਕਿਹਾ ਕਿ ਜੇਕਰ ਮੈਂ ਇਸ ਨੂੰ ਦੋ ਘੰਟੇ ਇਸੇ ਤਰ੍ਹਾਂ ਫੜ ਕੇ ਖੜਾ ਰਿਹਾ ਤਾਂ ਕੀ ਹੋਵੇਗਾ? ਲੜਕੇ ਨੇ ਸੋਚ ਕੇ ਕਿਹਾ, ਇਸ ਤਰ੍ਹਾਂ ਫਿਰ ਤੁਹਾਡਾ ਹੱਥ ਦਰਦ ਕਰਨ ਲੱਗ ਜਾਵੇਗਾ। ਫਿਰ ਮਹਾਤਮਾ ਨੇ ਕਿਹਾ ਕਿ ਜੇਕਰ ਮੈਂ ਇਸ ਨੂੰ ਇਸੇ ਤਰ੍ਹਾਂ ਸਾਰਾ ਦਿਨ ਹੀ ਫੜ ਕੇ ਖੜਾ ਰਿਹਾ ਫਿਰ ਕੀ ਹੋਵੇਗਾ? ਲੜਕੇ ਨੇ ਕਿਹਾ ਕਿ ਫਿਰ ਤੁਹਾਡਾ ਹੱਥ ਬਹੁਤ ਦਰਦ ਹੋਵੇਗਾ ਤੇ ਹੱਥ ਸੁੰਨ ਵੀ ਹੋ ਜਾਵੇਗਾ। ਫਿਰ ਮਹਾਤਮਾ ਨੇ ਕਿਹਾ ਕਿ ਬਿਲਕੁਲ ਸਹੀ, ਤਾਂ ਕੀ ਇਸ ਤਰ੍ਹਾਂ ਗਲਾਸ ਦਾ ਵਜ਼ਨ ਵਧਿਆ? ਮਹਾਤਮਾ ਨੇ ਪੁੱਛਿਆ। ਲੜਕੇ ਨੇ ਉੱਤਰ ਦਿੱਤਾ ਕਿ ਨਹੀਂ, ਵਜ਼ਨ ਤਾਂ ਉਨਾ ਹੀ ਰਹੇਗਾ। ਮਹਾਤਮਾ ਨੇ ਕਿਹਾ, ਤਾਂ ਫਿਰ ਹੱਥ ਵਿੱਚ ਦਰਦ ਕਿਉਂ ਹੋਇਆ? ਲੜਕੇ ਨੇ ਉੱਤਰ ਦਿੱਤਾ, ਕਿਉਂਕਿ ਤੁਸੀਂ ਉਸ ਨੂੰ ਬਹੁਤ ਦੇਰ ਤੱਕ ਫੜ ਕੇ ਰੱਖਿਆ। ਗੁਰੂ ਨੇ ਮੁਸਕਰਾ ਕੇ ਕਿਹਾ ਕਿ ਬਿਲਕੁਲ ਸਹੀ, ਇਹੀ ਗੱਲ ਤੇਰੀਆਂ ਸਾਰੀਆਂ ਸਮੱਸਿਆਵਾਂ ਤੇ ਲਾਗੂ ਹੁੰਦੀ ਹੈ। ਜਦੋਂ ਤੱਕ ਤੁਸੀਂ ਘਟਨਾਵਾਂ ਨੂੰ ਲੰਮੇ ਸਮੇਂ ਤੱਕ ਪਕੜ ਕੇ ਰੱਖਦੇ ਹੋ ਤਾਂ ਉਹ ਹੌਲੀ-ਹੌਲੀ ਭਾਰੀ ਲੱਗਣ ਲੱਗਦੀਆਂ ਨੇ, ਤੁਹਾਨੂੰ ਮਾਨਸਿਕ ਤੌਰ ਤੇ ਦੁਖੀ ਕਰਦੀਆਂ ਨੇ। ਮਹਾਤਮਾ ਨੇ ਗਲਾਸ ਨੂੰ ਛੱਡ ਦਿੱਤਾ ਤੇ ਕਿਹਾ, ਜੇਕਰ ਤੁਸੀਂ ਇਸ ਗਲਾਸ ਨੂੰ ਆਪਣੇ ਹੱਥਾਂ ਵਿੱਚੋਂ ਛੱਡ ਦੇਵੋਗੇ ਤਾਂ ਇਹ ਦਰਦ ਵੀ ਤੁਹਾਡੇ ਹੱਥਾਂ ਵਿੱਚੋਂ ਚਲਾ ਜਾਵੇਗਾ।
ਇਸੇ ਤਰ੍ਹਾਂ ਜੇਕਰ ਤੁਸੀਂ ਗੁਜ਼ਰੀਆਂ ਹੋਈਆਂ ਸਾਰੀਆਂ ਮਾੜੀਆਂ ਗੱਲਾਂ ਨੂੰ ਛੱਡ ਦੇਵੋਗੇ ਤਾਂ ਤੁਹਾਡਾ ਮਾਨਸਿਕ ਬੋਝ ਵੀ ਘੱਟ ਹੋ ਜਾਵੇਗਾ। ਮਹਾਤਮਾ ਨੇ ਸਮਝਾਉਂਦੇ ਹੋਏ ਕਿਹਾ ਕਿ ਸਮੱਸਿਆਵਾਂ ਤੇ ਗਲਤੀਆਂ ਜੀਵਨ ਦਾ ਹਿੱਸਾ ਹਨ, ਪਰ ਜੇਕਰ ਉਹਨਾਂ ਦਾ ਬੋਝ ਤੁਸੀਂ ਆਪਣੇ ਮਨ ਨਾਲ-ਨਾਲ ਲੈ ਕੇ ਚੱਲਦੇ ਹੋ ਤਾਂ ਤੁਸੀਂ ਬਹੁਤ ਲੰਮਾ ਸਮਾਂ ਨਹੀਂ ਤੁਰ ਸਕਦੇ, ਜਲਦੀ ਥੱਕ ਟੁੱਟ ਜਾਵੋਗੇ ਤੇ ਅੱਗੇ ਵਧਣ ਵਿੱਚ ਮੁਸ਼ਕਲ ਆਵੇਗੀ। ਹੋ ਸਕਦਾ ਤੁਸੀਂ ਆਪਣਾ ਸਫ਼ਰ ਵਿਚਕਾਰ ਹੀ ਛੱਡ ਦੇਵੋ। ਜੋ ਹੋ ਚੁੱਕਿਆ ਉਸ ਨੂੰ ਛੱਡ ਦੇਵੋ। ਉਸ ਨੂੰ ਸਮਝ ਲੱਗੀ ਕਿ ਸਮੱਸਿਆਵਾਂ ਨੂੰ ਫੜ ਕੇ ਰੱਖਣ ਨਾਲ ਕੇਵਲ ਦੁੱਖ ਹੀ ਮਿਲਦਾ ਹੈ। ਉਸ ਨੇ ਮਹਾਤਮਾ ਦਾ ਧੰਨਵਾਦ ਕੀਤਾ ਤੇ ਮਨ ਵਿੱਚ ਵਿਚਾਰ ਲਿਆ ਸੀ ਕਿ ਉਹ ਆਪਣੇ ਅਤੀਤ ਦੀ ਬਜਾਏ ਆਪਣੇ ਵਰਤਮਾਨ ਉੱਪਰ ਧਿਆਨ ਦੇਵੇਗਾ। ਜੇਕਰ ਤੁਸੀਂ ਵੀ ਆਪਣੇ ਜੀਵਨ ਵਿੱਚ ਸਕੂਨ ਦੀ ਤਲਾਸ਼ ਵਿੱਚ ਹੋ ਤਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ। ਇਸੇ ਤਰ੍ਹਾਂ ਦੀਆਂ ਸਕੂਨ ਦੇਣ ਵਾਲੀਆਂ ਕਹਾਣੀਆਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਧੰਨਵਾਦ।